ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਭੜਥਾ ਬਣਾਵਾਂਗੇ ਤੇ ਇੱਥੇ ਮੈਂ ਦੋ ਬੈਂਗਣ ਲਏ ਸੀ ਤੇ ਸਭ ਤੋਂ ਪਹਿਲਾਂ ਆਪਾਂ ਬੈਂਗਣਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ, ਕਿਉਂਕਿ ਬੈਂਗਣ ਆਪਣੇ ਜੇ ਕਾਣੇ ਹੋਣਗੇ ਤੇ ਫਿਰ ਸਾਰਾ ਬੈਂਗਣ ਸੁੱਟਣਾ ਪਏਗਾ। ਤੇ ਆਪਾਂ ਇਸ ਤਰ੍ਹਾਂ ਪਹਿਲੇ ਇਹਨੂੰ ਕੱਟ ਲਵਾਂਗੇ, ਕਿਉਂਕਿ ਆਪਾਂ ਜਦੋਂ ਭੁੰਨਾਂਗੇ ਤੇ ਉਦੋਂ ਫਿਰ ਕਾਣਾ ਦਿਖੇਗਾ। ਤੇ ਆਹ ਬੈਂਗਣ ਬਿਲਕੁਲ ਸਾਫ਼ ਹੈ। ਤੇ ਭੜਥਾ ਬਣਾਵਾਂਗੇ ਆਪਾਂ ਅਲੱਗ ਤਰੀਕੇ ਨਾਲ। ਤੇ ਬੈਂਗਣ ਬਹੁਤ ਹੀ ਵਧੀਆ ਦੋਵੇਂ। ਤੇ ਹੁਣ ਅਸੀਂ ਬੈਂਗਣਾਂ ਨੂੰ ਤੇਲ ਲਾ ਦੇਵਾਂਗੇ। ਸਰ੍ਹੋਂ ਦਾ ਤੇਲ ਆਪਾਂ ਹੱਥ ਤੇ ਪਾ ਕੇ ਤੇ ਬੈਂਗਣਾਂ ਨੂੰ ਆਪਾਂ ਤੇਲ ਲਾ ਦਾਂਗੇ। ਤੇ ਇਹਨਾਂ ਦੇ ਜੇ ਤੇਲ ਲਾ ਦਈਏ ਤੇ ਛਿਲਕੇ ਬਹੁਤ ਵਧੀਆ ਉਤਰ ਜਾਂਦੇ ਜਲਦੀ। ਗੈਸ ਨੂੰ ਅਸੀਂ ਔਨ ਕਰ ਲਿਆ ਸੀ ਤੇ ਉੱਪਰ ਆਪਾਂ ਬੈਂਗਣ ਰੱਖ ਦੇਵਾਂਗੇ। ਤੇ ਬੈਂਗਣਾਂ ਨੂੰ ਆਪਾਂ ਭੁੰਨ ਲਵਾਂਗੇ। ਦੋ ਹੀ ਬੈਂਗਣ ਮੈਂ ਰੱਖ ਲਏ ਸੀ, ਦੋ ਹੀ ਆਪਾਂ ਬਣਾਵਾਂਗੇ। ਇੰਡਕਸ਼ਨ ਉੱਪਰ ਆਪਾਂ ਪੈਨ ਰੱਖਤਾ ਸੀ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਨੂੰ ਗਰਮ ਹੋ ਗਿਆ ਤੇ ਭੜਥੇ ਨੂੰ ਵੀ ਅਸੀਂ ਭੁੰਨ ਲਿਆ ਸੀ। ਤੇ ਭੜਥੇ ਦੇ ਵਿੱਚ ਪਾਵਾਂਗੇ ਆਪਾਂ ਸ਼ਿਮਲਾ ਮਿਰਚ, ਟਮਾਟਰ, ਚੌਪ ਕੀਤੇ ਪਿਆਜ਼ ਤੇ ਲੰਬਾ ਲੰਬਾ ਅਦਰਕ ਤੇ ਇਹ ਲਸਣ। ਇਹ ਸਮਾਨ ਆਪਾਂ ਭੜਥੇ ਦੇ ਵਿੱਚ ਪਾਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਜੀਰਾ ਤੜਕਿਆ ਗਿਆ ਤੇ ਹੁਣ ਇੱਥੇ ਲਸਣ ਪਾ ਦੇਵਾਂਗੇ। ਲੰਬਾਈ 'ਚ ਕੱਟਿਆ ਹੋਇਆ ਅਦਰਕ ਨੂੰ ਪਾ ਕੇ ਤੇ ਇਹਨੂੰ 2 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਹੁਣ ਅਸੀਂ ਅੱਧਾ ਚਮਚਾ ਨਮਕ ਪਾ ਦੇਵਾਂਗੇ। ਕਾਲੀ ਮਿਰਚ ਦਾ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ, ਮਿਕਸ ਕਰ ਦੇਵਾਂਗੇ। 2 ਮਿੰਟ ਅਸੀਂ ਭੁੰਨ ਲਿਆ ਸੀ ਮਸਾਲੇ ਪਾ ਕੇ। ਤੇ ਹੁਣ ਅਸੀਂ ਜਿਹੜੀਆਂ ਸਬਜ਼ੀਆਂ ਕੱਟੀਆਂ ਸੀ, ਉਹਨਾਂ ਨੂੰ ਪਾ ਦੇਵਾਂਗੇ। ਪਾਵਾਂਗੇ ਆਪਾਂ ਹਰੀ ਮਿਰਚ। 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਭੁੰਨ ਲਵਾਂਗੇ। ਤੇ ਇਹਨਾਂ ਸਬਜ਼ੀਆਂ ਨੂੰ ਆਪਾਂ ਜ਼ਿਆਦਾ ਨਹੀਂ ਗਾ ਭੁੰਨਣਾ, ਇਹਨਾਂ ਦਾ ਆਪਾਂ ਕਰੰਚੀ ਬਣਾ ਕੇ ਰੱਖਾਂਗੇ।
ਸਬਜ਼ੀਆਂ ਨੂੰ ਮੈਂ 2 ਕੁ ਮਿੰਟ ਵਾਸਤੇ ਭੁੰਨ ਲਿਆ ਸੀ ਤੇ ਇੱਥੇ ਆਪਾਂ ਭੜਥੇ ਨੂੰ ਮਸਲ ਕੇ ਰੱਖਿਆ ਸੀ ਤੇ ਬੈਂਗਣ ਪਾ ਦੇਵਾਂਗੇ ਆਪਾਂ। ਤੇ ਜੇ ਤੁਹਾਨੂੰ ਮੇਰੇ ਭੜਥੇ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਤੁਸੀਂ ਜ਼ਰੂਰ ਲਾਈਕ ਕਰ ਦਿਆ ਕਰੋ ਜੀ। ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸ ਦਿਓ ਭੜਥਾ ਤੁਹਾਨੂੰ ਕਿਵੇਂ ਦਾ ਲੱਗਾ ਮੇਰੇ ਨਵੇਂ ਤਰੀਕੇ ਦਾ। ਤੇ ਇਹਨੂੰ ਆਪਾਂ ਭੜਥਾ ਵੀ ਬੋਲਾਂਗੇ ਤੇ ਜਾਂ ਆਪਾਂ ਇਹਨੂੰ ਸਬਜ਼ੀ ਵੀ ਕਹਿ ਸਕਦੇ, ਕੋਈ ਵੀ ਆਪਾਂ ਟੇਸਟ ਆਪਣਾ ਵਧੀਆ ਇਹਦਾ ਲੱਗੇਗਾ, ਲੱਗਦਾ ਤੇ ਆਪਾਂ ਸਬਜ਼ੀ ਵੀ ਕਹਿ ਸਕਦੇ ਹਾਂ। ਤੇ ਇਹ ਬਹੁਤ ਸਵਾਦ ਬਣਦਾ ਹੈ ਸਬਜ਼ੀਆਂ ਦੇ ਨਾਲ। ਤੇ ਜਿਹੜੇ ਨਹੀਂ ਵੀ ਭੜਥਾ ਖਾਂਦੇ, ਉਹ ਵੀ ਪਸੰਦ ਕਰਨਗੇ ਇਹ ਭੜਥੇ ਨੂੰ। ਤੇ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬਹੁਤ ਟੇਸਟ ਬਣਦਾ ਇਹ ਸਬਜ਼ੀਆਂ ਵਾਲਾ ਭੜਥਾ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾ ਦੇਵਾਂਗੇ। 3-4 ਮਿੰਟ ਮੈਂ ਇਹਨੂੰ ਢੱਕ ਕੇ ਪਕਾਇਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ। ਤੇ ਇਹਦੇ ਵਿੱਚ ਬਿਲਕੁਲ ਆਪਾਂ ਪਾਣੀ ਨਹੀਂ ਗਾ ਪਾਉਣਾ ਵੀ ਭੜਥੇ ਦੇ ਵਿੱਚ। ਤੇ ਭੜਥਾ ਬਣ ਕੇ ਰੈਡੀ ਹੈ। ਤੇ ਤੁਸੀਂ ਦੇਖ ਸਕਦੇ ਭੜਥੇ ਦਾ ਕਲਰ ਬਹੁਤ ਵਧੀਆ, ਇਹ ਸਬਜ਼ੀਆਂ ਵਾਲਾ ਭੜਥਾ ਬਣਿਆ ਆ। ਤੇ ਇੰਡਕਸ਼ਨ ਹੁਣ ਅਸੀਂ ਬੰਦ ਕਰ ਦੇਵਾਂਗੇ। ਭੜਥੇ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਭੜਥਾ ਨਵੇਂ ਤਰੀਕੇ ਦਾ ਬਣਾਉਣ ਦਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।